ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਗਈ। ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਮੋਟਰਸਾਈਕਲ ਰੈਲੀ ਕੱਢੀ ਗਈ, ਜਿਸ ਦੇ ਵਿੱਚ ਬਿਜਲੀ ਸੋਧ ਐਕਟ 2025, ਬਿਜਲੀ ਸੋਧ ਬਿੱਲ, ਮਨਰੇਗਾ ਅਤੇ ਹੋਰ ਕਈ ਮੁੱਦੇ ਸਨ। ਇਸ ਰੈਲੀ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਲੋਹਗੜ੍ਹ ਨੇ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਦੇ ਪਾਏ ਪੂਰਨਿਆਂ ਤੇ ਚੱਲਦਿਆਂ ਇੱਕ ਸਿਪਾਹੀ ਦੇ ਤੌਰ ਤੇ ਕੰਮ ਕਰ ਰਹੇ ਹਾਂ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge।
ਵੀ ਜਿਹੜਾ ਬਿਜਲੀ ਬਿੱਲ ਆ, ਉਹਦੇ ਉਹ ਮਨਰੇਗਾ ਹੋ ਗਈ, ਬਿਜਲੀ ਬਿੱਲ ਹੋ ਗਈ, ਸੀਡ ਬਿੱਲ ਹੋ ਗਈ, ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵਾ, ਸਾਰੀਆਂ ਜਥੇਬੰਦੀਆਂ ਰਲ ਕੇ ਇਹਦਾ ਵਿਰੋਧ ਕਰਨਗੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰੇ ਭਰਾਵਾਂ ਨੂੰ, ਇਲਾਕੇ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਕੇ ਜਥੇਬੰਦੀਆਂ ਦਾ ਸਾਥ ਦਈਏ, ਤਾਂ ਕਿ ਇਹ ਜਿਹੜੀਆਂ ਮਾਰੂ ਨੀਤੀਆਂ ਆਪਣੇ ਸਿਰ ਨਾ ਆਉਣ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦਾ ਬਹੁਤਾ ਭਵਿੱਖ ਖਰਾਬ ਨਾ ਹੋਵੇ। ਬਸ ਇਹੋ ਹੀ ਬੇਨਤੀ ਆ ਕਿ ਸਾਰੇ ਰਲ ਕੇ ਜਥੇਬੰਦੀਆਂ ਦਾ ਸਾਥ ਦਈਏ, ਜਿੱਥੋਂ ਆਪਾਂ ਆਸ ਕਰਦੇ ਹਾਂ ਕਿ ਆਪਾਂ ਨੂੰ ਨਿਆਂ ਮਿਲ ਸਕਦਾ ਵਾ। ਨਿਆਂ ਤੁਹਾਨੂੰ ਮਿਲੂਗਾ ਤੇ ਸਿਰਫ ਜਥੇਬੰਦੀਆਂ ਤੋਂ ਹੀ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਬਿਜਲੀ ਸੋਧ ਬਿੱਲ ਜਿਹੜਾ ਆ, ਇਹ ਆਮ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਇਹ ਚਿੱਪ ਵਾਲੇ ਮੀਟਰ ਲੱਗਣਗੇ ਨਾ, ਜਿਵੇਂ ਮੋਬਾਈਲ ਰਿਲਾਇੰਸ ਵਾਲਿਆਂ ਨੇ ਜਿਹੜੇ ਜੀਓ ਦੇ ਨਾਂ ਤੇ ਇੱਕ ਸਿਮ ਬਣਾਈ ਸੀ ਵੀ ਅਸੀਂ ਫ੍ਰੀ ਦੇਣਾ। ਪਹਿਲਾਂ ਹੋ ਸਕਦਾ ਥੋੜ੍ਹੇ ਸਮੇਂ ਵਾਸਤੇ, ਜਿਵੇਂ ਹੁਣ ਯੂਨਿਟਾਂ 600 ਮਾਫ ਆ, ਮਾਫ ਰਹੇਗੀ, ਪਰ ਇਹਨਾਂ ਨੇ ਉਹ ਦੁਬਾਰਾ ਜਦੋਂ ਬਿੱਲ ਲਾਗੂ ਕੀਤੇ ਤੇ ਉਹ ਬਿੱਲ ਜਿਹੜਾ ਆ, ਉਹ ਆਪਣੇ ਘਰਾਂ 'ਚ ਆਪਾਂ ਰੀਚਾਰਜ ਕਰਾਵਾਂਗੇ ਤੇ ਤਾਂ ਘਰਾਂ ਦੇ ਵਿੱਚ ਲਾਈਟ ਆਉਣੀ ਆ, ਜੇ ਆਪਾਂ ਰੀਚਾਰਜ ਨਾ ਕਰਾਇਆ ਤੇ ਆਪਣੇ ਘਰਾਂ ਦੇ ਵਿੱਚ ਲਾਈਟ ਬੰਦ ਹੋ ਜਾਣੀ ਹੈ। ਤੇ ਆਮ ਲੋਕ ਜਿਹੜੇ ਆ, ਉਹ ਇਸ ਤੋਂ ਪ੍ਰਭਾਵਿਤ ਹੋਣਗੇ, ਕਿਉਂਕਿ ਬਿਜਲੀ ਦਾ ਬਿੱਲ ਤਾਰਨਾ ਜਿਹੜਾ ਆ, ਉਹ ਆਮ ਲੋਕਾਂ ਦੇ ਹੱਥ ਤੋਂ ਬਾਹਰ ਹੋ ਜਾਣਾ। ਜਦੋਂ ਇਹ ਪ੍ਰਾਈਵੇਟ ਹੋ ਗਈ, ਅੱਜ ਸਰਕਾਰੀ ਚੱਲਦੀ ਹੈ, ਸਰਕਾਰ ਦੀ ਇੱਕ ਲਿਮਟ ਹੈ ਵੀ ਇੰਨੇ ਰੁਪਈਏ ਯੂਨਿਟ ਹੈ। ਹੁਣ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਜਿਵੇਂ ਮੋਬਾਈਲ ਹੈ, ਉਹ ਰੀਚਾਰਜ ਆਪਣੀ ਮਰਜ਼ੀ ਦੇ ਨਾਲ ਉਹਨੂੰ ਵਧਾ ਸਕਦੇ ਆ। ਇਸ ਤਰ੍ਹਾਂ ਹੀ ਉਹ ਬਿਜਲੀ ਦਾ ਰੇਟ ਵੀ ਆਪਣੀ ਮਰਜ਼ੀ ਦੇ ਨਾਲ ਵਧਾਉਣਗੇ, ਕਿਉਂਕਿ ਉਹ ਆਪਣਾ ਮੁਨਾਫਾ ਦੇਖਣਗੇ, ਉਹਨਾਂ ਨੇ ਆਮ ਜਨਤਾ ਵੱਲ ਨਹੀਂ ਦੇਖਣਾ। ਕਿਉਂਕਿ ਸਰਕਾਰ ਜਿਹੜੀ ਹੈ, ਜਿਹੜੀ ਚੀਜ਼ ਸਰਕਾਰੀ ਹੈ, ਉਹਦਾ ਕੁਝ ਨਾ ਕੁਝ ਅਸਰ ਲੋਕਾਂ ਤੇ, ਇਸ ਕਰਕੇ ਉਹਨੂੰ ਮੰਨਣੀ ਪੈਂਦੀ ਸਰਕਾਰ ਨੂੰ, ਕਿਉਂਕਿ ਸਰਕਾਰ ਨੇ ਵੋਟਾਂ ਲੈਣੀਆਂ ਹੁੰਦੀਆਂ ਆਮ ਲੋਕਾਂ ਕੋਲ। ਕਿਉਂਕਿ ਅੱਗੇ ਜਦੋਂ ਇਲੈਕਸ਼ਨ ਆਏਗੀ, ਜਿਵੇਂ ਹੁਣ 27 ਦੇ ਵਿੱਚ ਵੀ ਇਲੈਕਸ਼ਨ ਆਉਣੀ ਹੈ, ਸਰਕਾਰ ਨੂੰ ਕੁਝ ਨਾ ਕੁਝ ਆਮ ਲੋਕਾਂ ਦਾ ਸਵਾਰਨਾ ਪੈਂਦਾ ਤਾਂ ਕਿ ਅਸੀਂ ਦੁਬਾਰਾ ਸਰਕਾਰ ਬਣਾ ਸਕੀਏ। ਪਰ ਜਦੋਂ ਇਹ ਮਹਿਕਮਾ ਹੀ ਪ੍ਰਾਈਵੇਟ ਹੋ ਗਿਆ, ਉਹਨਾਂ ਨੇ ਆਪਣੀ ਕੰਪਨੀ ਚਲਾਉਣੀ ਹੈ, ਉਹਨਾਂ ਨੂੰ ਇਹਨਾਂ ਆਮ ਲੋਕਾਂ ਦੇ ਨਾਲ ਕੋਈ ਏਡਾ ਬਹੁਤਾ ਵਾਸਤਾ ਨਹੀਂ ਹੁੰਦਾ। ਇਸ ਕਰਕੇ ਅਸੀਂ ਚਾਹੁੰਦੇ ਵੀ ਜਿਹੜੀ ਬਿਜਲੀ ਆ, ਇਹ ਸਰਕਾਰੀ ਰਵੇ, ਸਰਕਾਰੀ ਤੌਰ ਤੇ ਚੱਲੇ, ਇਹਨੂੰ ਪ੍ਰਾਈਵੇਟ ਨਾ ਕੀਤਾ ਜਾਵੇ।
ਵਿੱਚ ਉਸ ਨੂੰ ਲੈ ਕੇ ਸਰਕਾਰਾਂ ਜੋ ਚਿੱਪ ਵਾਲੇ ਮੀਟਰ ਅਤੇ ਪ੍ਰਾਈਵੇਟ ਬਿਜਲੀ ਕਰਨ ਜਾ ਰਹੀਆਂ, ਉਹਨੂੰ ਇਸ ਚੀਜ਼ ਧਰਨੇ ਰਾਹੀਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਤੁਹਾਡੀ ਇਸ ਨੀਤੀ ਦੇ ਖਿਲਾਫ ਆ। ਲੋਕ ਨਹੀਂ ਚਾਹੁੰਦੇ ਇਹ ਸਰਕਾਰੀ ਜੋ ਪ੍ਰਾਈਵੇਟ ਬਿਜਲੀ ਕਰਕੇ ਤੁਸੀਂ ਲੋਕਾਂ ਦੇ ਉੱਤੇ ਅੰਬਾਨੀਆਂ ਅਡਾਨੀਆਂ ਨੂੰ ਆਪਣੇ ਬਿਜਲੀ ਸੋਧੇ ਦੇਣਾ ਚਾਹੁੰਦੇ ਹੋ, ਉਹਨਾਂ ਦੇ ਹੱਥ ਦੇ ਉੱਤੇ ਬਣਨੇ ਚਾਹੁੰਦੇ ਹੋ। ਐਕਟ ਦੇ ਖਿਲਾਫ ਸਰਕਾਰ ਲੋਕ ਉੱਠ ਕੇ ਖੜੇ ਹੋ ਗਏ ਆ। ਤੁਸੀਂ ਕਿਵੇਂ ਤੁਹਾਨੂੰ ਅਸੀਂ 2020-21 ਦੇ ਵਿੱਚ ਤੁਹਾਨੂੰ ਮੂੰਹ ਤੇ ਮੂੰਹ ਸੁੱਟਿਆ ਸੀ, ਇਸੇ ਤਰੀਕੇ ਨਾਲ ਤੁਹਾਨੂੰ ਅਸੀਂ ਫੇਰ ਉਸੇ ਤਰ੍ਹਾਂ ਤਰੀਕੇ ਨਾਲ ਸਬਕ ਸਿਖਾਵਾਂਗੇ ਜੇ ਤੁਸੀਂ ਆਪਣੀ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਏ। ਜੇ ਲੋਕਾਂ ਨੂੰ ਲੁੱਟ ਮਾਰੂ ਬਿੱਲ ਤੁਹਾਨੂੰ ਲੈ ਲੈ ਕੇ ਆਏ ਹੋ, ਤੁਹਾਨੂੰ ਇਸ ਚੀਜ਼ ਦਾ ਸਬਕ ਸਿਖਾਵਾਂਗੇ। ਦਿੱਲੀ ਦੂਰ ਨਹੀਂ, ਬਹੁਤਾ ਸਮਾਂ ਨਹੀਂ, ਸਾਲ ਇੱਕ ਰਹਿ ਗਿਆ। ਆਉਣ ਵਾਲੇ ਇਲੈਕਸ਼ਨਾਂ 'ਚ ਤੁਹਾਡੇ ਅੱਗੇ ਨੂੰ 92 ਨਹੀਂ ਬਣਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਲੋਕ ਖੜੇ ਕਿੱਥੇ ਆ। ਤੁਸੀਂ ਲੋਕਾਂ ਨੂੰ ਮਾਰੂ ਨੀਤੀਆਂ ਨੂੰ ਲੈ ਕੇ ਆਏ ਹੋ, ਇਹਨਾਂ ਚੀਜ਼ਾਂ ਦਾ ਪ੍ਰਭਾਵ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ 'ਚ ਮਿਲੇਗਾ। ਸੋ ਉਸ ਤੋਂ ਬਾਅਦ ਗੱਲ ਕਰੀਏ ਸੀਡ ਸੋਧ ਐਕਟ ਦੀ, ਜਿਹਦੇ ਵਿੱਚ ਕਿਸਾਨਾਂ ਨੂੰ।